ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਅਟਵਰਡਸ ਆਰਗੇਨਾਈਜ਼ਡ ਕ੍ਰਾਈਮ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਸਕਸੈਸ ਮਿਲੀ ਹੈ ਇੱਕ ਹੋਰ 7 ਬੜੇ ਲੀਥਲ ਤੇ ਸਫਿਸਟੀਕੇਟਡ ਵੈਪਨਸ ਅਸੀਂ ਰਿਕਵਰ ਕੀਤੇ ਆ ਦੋ ਮੁਲਜ਼ਮ ਇਹ ਚ ਗ੍ਰਿਫਤਾਰ ਕੀਤੇ ਆ ਸਾਰਾ ਕ੍ਰਾਸ ਬਾਰਡਰ ਪਾਕਿਸਤਾਨ ਦੇ ਸਾਈਡ ਤੋਂ ਪੁਸ਼ ਇਨ ਕੀਤਾ ਗਿਆ ਇੰਡੀਅਨ ਟੈਰੀਟਰੀ ਦੇ ਵਿੱਚ ਇੱਕ ਕਨਸਾਈਨਮੈਂਟ ਔਰ ਇਹਦੇ ਚ ਜਿਹੜੇ ਦੋਨੋਂ ਮੁਲਜ਼ਮ ਫੜੇ ਗਏ ਇੱਕ ਬਲਵਿੰਦਰ ਸਿੰਘ ਹੈ ਪਿੰਡੀ ਸਦਾ ਅੰਮ੍ਰਿਤਸਰ ਰੂਰਲ ਦਾ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਇਹਨਾਂ ਨੇ ਪਾਕਿਸਤਾਨ ਬੇਸ ਸਮਗਲਰਸ ਨਾਲ ਇੰਟਾਚ ਚਾਹੇ ਤੇ ਉਹਨਾਂ ਦਾ ਹੈਂਡਲਰ ਵੀ ਪਾਕਿਸਤਾਨ ਚ ਹੀ ਹੈ ਪ੍ਰੀਡਿਸਟਿੰਡ ਲੋਕੇਸ਼ਨਸ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ ਉਹਦੇ ਨਾਲ ਡਰੋਨ ਰਾਹੀਂ ਇੱਕ ਕਨਸਾਈਨਮੈਂਟਸ ਆਈਆਂ ਪਹਿਲਾਂ ਸਾਡੇ ਇਨਸਪੈਕਟਰ ਸੀਆਈਏ ਮੋਲਕਦੀਪ ਉਹਨਾਂ ਦੀ ਟੀਮ ਨੇ ਬਲਵਿੰਦਰ ਨੂੰ ਫੜਿਆ ਉਹ ਤੋਂ ਤਿੰਨ ਜਿਹੜੇ ਆ ਪੀ ਪੀਐਕਸ 5 ਇਹ ਫੜੇਗੇ ਤੇ 2.30 ਬੋਰ ਦੇ ਚਾਈਨਸ ਪਿਸਟਲ ਫੜੇਗੇ 2.30 ਬੋਰ ਚਾਈਨਸ ਪਿਸਟਲ ਜੀ ਉਸ ਤੋਂ ਇਲਾਵਾ ਉਸ ਤੋਂ ਬਾਅਦ ਜਿਹੜੀ ਉਹਦੀ ਫਰਦਰ ਪੁੱਛਗਤ ਦੇ ਵਿੱਚ ਜੁਗਰਾਜ ਸਿੰਘ ਜਿਹੜਾ ਕਿ ڪرਿੰਡੇ ਦਾ ਮੂਲਾ ਬਹਿਰਾਮ ਪਿੰਡਾ ਹੈ ਇਹ ਫੜਿਆ ਗਿਆ ਇਹ ਤੋਂ ਦੋ ਪਿਸਟਲ ਚਾਈਨਸ ਹੋਰ ਮਿਲੇ ਜਿਹੜੇ ਸਟਾਰ ਪਿਸਟਲ ਜਿਨ੍ਹਾਂ ਨੂੰ 0.30 ਬੋਰ ਦੇ ਕਹਿੰਦੇ ਆ ਇਹਦੇ ਚ ਜਿਹੜੀ ਮੇਨ ਗੱਲ ਆਈ ਹੈ ਕਿ ਜੁਗਰਾਜ ਦੇ ਖਿਲਾਫ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀਰੋਇਨ ਦਾ ਪਰਚਾ ਦਰਜ ਹੈ ਸਰਾਏ ਮਾਨਤ ਖਾਨ ਥਾਣਾ ਪੁਲਿਸ ਸਟੇਸ਼ਨ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ ਉੱਥੇ ਹੋਈ ਹੈ ਇਸ ਤੋਂ ਇਲਾਵਾ ਇੱਕ ਮਰਡਰ ਕੀਤਾ ਇਹਨਾਂ ਨੇ ਲੋਪੋਕੇ ਏਰੀਏ ਦੇ ਵਿੱਚ ਜਿੱਤੇ 302 ਮਰਡਰ ਤੇ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਹੈ ਉਸ ਵੀ ਵੌਂਟਡ ਸੀਗਾ ਜਿਹਨਾਂ ਦਾ ਆਪਾਂ ਬੈਕਗ੍ਰਾਉਂਡ ਦੇਖੀਏ ਬਲਵਿੰਦਰ ਲੇਬਰ ਦਾ ਕੰਮ ਕਰਦਾ 32 ਸਾਲ ਦੀ ਉਮਰ ਹੈ 11ਵੀਂ ਪਾਸ ਹੈ ਤੇ ਜਿਹੜਾ ਜੁਗਰਾਜ ਜੱਗਾ ਹੈਗਾ ਇਹ 29 ਸਾਲ ਦਾ 12ਵੀਂ ਪਾਸ ਹੈ ਡੀਜੇ ਦਾ ਕੰਮ ਕਰਦਾ ਹੈ ਤੇ ਇਹ ਸਾਰਾ ਜਿਹੜੀ ਆਪਰੇਸ਼ਨ ਹੈ ਇਹਨੂੰ ਬਹੁਤ ਇੰਟੈਲੀਜੈਂਸ ਬੇਸਡ ਆਪਰੇਸ਼ਨ ਇਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਰਵਿੰਦਰਪਾਲ ਜੀ ਮਿਸਟਰ ਆਲਮ ਵਿਜੇ ਸਿੰਘ ਜਗਵਿੰਦਰ ਸਿੰਘ ਸਾਡੇ ਡੀਸੀਪੀ ਸਾਹਿਬ ਹਰਵਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ ਇੰਸਪੈਕਟਰ ਮੋਲਕਦੀਪ ਸੀਆਈਏ ਜਿਹੜਾ ਸੀਪੀ ਅੰਮ੍ਰਿਤਸਰ ਦੇ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਨਾਲ ਇਹਨੂੰ ਸਾਰੀ ਨੂੰ ਕੱਲ ਕੀਤੀ ਹੈ ਇਹਦੇ ਜਿਹੜੀ ਇੰਪੋਰਟੈਂਟ ਗੱਲ ਸਭ ਤੋਂ ਵੱਧ ਦੇਖਣ ਵਾਲੀ ਹੈ ਕਿ ਬਹੁਤ ਜ਼ਿਆਦਾ ਪੁਸ਼ਿੰਗ ਕੀਤਾ ਜਾ ਰਹੀਆਂ ਕਨਸਾਈਨਮੈਂਟਸ ਵਾਇਆ ਡਰੋਨ ਇੰਟੂ ਇੰਡੀਅਨ ਟੈਰੀਟਰੀ ਔਰ ਲਗਾਤਾਰ ਪਿੱਛੇ ਵੀ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ ਪਰ ਲਗਾਤਾਰ ਉਧਰ ਕੋਸ਼ਿਸ਼ ਜਾਰੀ ਰਹਿੰਦੀ ਹੈ ਕਿ ਮਾੜੇ ਅੰਸਰਾਂ ਵਾਰੇ ਉਹਨਾਂ ਨੂੰ ਕਿਸ ਤਰ੍ਹਾਂ ਵੈਪਨ ਪਹੁੰਚਾਏ ਜਾਣ ਜਿਹੜੀਆਂ ਪਿਛਲੀਆਂ ਰਿਕਵਰੀਆਂ ਵੀ ਤੁਹਾਡੇ ਨਾਲ ਡਿਸਕਸ ਕੀਤੀਆਂ ਸੋ ਇਹ ਆਨ ਗoing ਇੱਕ ਪ੍ਰੋਸੈਸ ਹੈਗਾ ਕਿ ਜਿੱਦਾਂ ਕ੍ਰਾਸ ਬਾਰਡਰ ਸਮਗਲਰਸ ਤੇ ਹੈਂਡਲਰਸ ਸਾਡੇ ਜਿਹੜੇ ਯੰਗਸਟਰਸ ਨੇ ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੇ ਨਾਲ ਜੋੜ ਲੈਂਦੇ ਨੇ ਬਾਅਦ ਚ ਕੋਈ ਬਾਹ ਨਹੀਂ ਫੜਦਾ ਤੇ ਇਹ ਅਲਟੀਮੇਟਲੀ ਇਹ ਇੱਥੇ ਆ ਕੇ ਜਿਨ੍ਹਾਂ ਚ ਵਿਚਾਰੇ ਜਿਹੜੇ ਫੇਸ ਕਰਦੇ ਆ ਸਾਰਾ ਕਾਨੂੰਨ ਸਰ ਬਲਵਿੰਦਰ ਦੇ ਖਲਾਫ ਵੀ ਕੋਈ ਪੱਲਾ ਪਰਚਾ ਨਹੀਂ ਉਹਦੇ ਖਿਲਾਫ ਨਹੀਂ ਹੈ ਜੀ ਉਹ ਬੈਠੇ ਕਿਹੜੀ ਪਿੰਡੀ ਸਦਾ ਪਿੰਡੀ ਬਿਲਕੁਲ ਨੇੜੇ ਹੈ ਜੀ ਬਾਰਡਰ ਤੇ ਇਸ ਕਰਕੇ ਉੱਥੇ ਉਹਨੂੰ ਬੜਾ ਐਡਵਾਂਟੇਜ ਹੈ ਉਹਨੇ ਸਾਰਾ ਇਹ ਕੰਮ ਮਦਰ ਨਾਲ ਜੋੜ ਕੇ ਤੇ ਮੁੜ ਕੇ ਜੁਗਰਾਜ ਦੇ ਨਾਲ ਜੁੜ ਕੇ ਕੰਮ ਕੀਤਾ ਪਰ ਗੱਲ ਤਾਂ ਦੇਖਣ ਵਾਲੀ ਇਹ ਹੈ ਕਿ ਜੇ ਸੱਤ ਪਿਸਟਲ ਜਿਹੜੇ ਹੈ ਇਹ ਇਹੋ ਜਿਹੇ ਬੰਦਿਆਂ ਕੋਲ ਆ ਕੇ ਅੱਗੇ ਫੋਰ ਗੈਂਗਸਟਰਾਂ ਕੋਲ ਟੈਰਰਿਸਟ ਕੋ ਚਲੇ ਜਾਂਦੇ ਆ ਤੇ ਕਿੰਨੀ ਪ੍ਰੋਬਲਮ ਆਉਂਦੀ ਹੈ ਜੁਗਰਾਜ ਦੇ ਕੰਟੈਕਟ ਸਿੱਟੀ ਮਿਲਿਆ ਇਹ ਮੈਨਾਂ ਤੇ ਕਾਮਨ ਹੈਂਡਲਰ ਹੈ ਜੀ ਪਾਕਿਸਤਾਨ ਵਾਲਾ ਰਸ ਨੋਟ ਚ ਆਪਾਂ ਮੈਂਸ਼ਨ ਕੀਤਾ ਜੀ ਉਹ ਇਹਦੇ ਚ ਹੋਰ ਬੰਦਾ ਨਹੀਂ ਆ ਮੈਂ ਕਰ ਤੀ ਨਹੀਂ ਇਹਦੇ ਚ ਦੋਨੇ ਇਹ ਬੰਦੇ ਨੇ ਬਸ ਅਸੀਂ ਕੋਸ਼ਿਸ਼ ਇਹ ਕਰ ਰਹੇ ਆ ਕਿ ਕਿਸ ਤਰੀਕੇ ਨਾਲ ਸਾਨੂੰ ਤਾਰ ਜੁੜ ਜਾਣ ਵੀ ਇਹ ਅੱਗੇ ਕਿੱਥੇ ਜਾਣੇ ਸੀ ਉਹ ਥੋੜਾ ਜਿਹਾ ਜਦੋਂ ਫੜੇ ਜਾਂਦੇ ਫਿਰ ਇੱਕਦਮ ਥੋੜਾ ਮੁਸ਼ਕਲ ਹੁੰਦਾ ਇਹ ਜਿਹੜਾ ਰਸਤੀ ਤੱਕ ਇਹ ਜਿਹੜਾ ਕੈਂਟ ਏਰੀਏ ਚ ਇਹ ਹੋਇਆ ਜੀ ਜਿਹੜਾ ਤੇ ਜਿਹੜਾ ਬਲਵਿੰਦਰ ਹੈ ਇਸਲਾਮਾਬਾਦ ਏਰੀਏ ਦੇ ਵਿੱਚੋਂ ਜੁਗਰਾਜ ਚਲੋ ਤਿਆਰ ਹੋ ਜਾਈਏ ਪੋਜੀਸ਼ਨ ਫਰਕ ਹੈ ਜੀ ਅੱਜ ਰਸ ਸਰ ਤੋਂ ਮਾਲ ਕਿਤੇ ਯਾਰ ਉਹੀ ਸੋਚ ਰਹੇ ਹਾਂ ਵੀ ਇਹਨੇ ਕਿੰਨੂੰ ਦੇਣੇ ਸੀ ਬਿਕੋਜ਼ ਇਹ ਜਿੱਦਾਂ ਇਹਨਾਂ ਦੀ ਪੁੱਛਗਿੱਛ ਵੀ ਆਇਆ ਕਿ ਕਾਫੀ ਦੇਰ ਤੋਂ ਇਹ ਐਕਟਿਵ ਨਹੀਂ ਪਾਕਿਸਤਾਨ ਬੇਸਡ ਹੈਂਡਲਰ ਦੇ ਕੰਟੈਕਟ ਦੇ ਵਿੱਚ ਉਹੀ ਪੁਰਾਣਾ ਮੋਡਸ ਪ੍ਰੈਂਡੀ ਹੈ ਵੀ ਕਿਤੇ ਜਾ ਕੇ ਆਪਣਾ ਇੱਕ ਜਗ੍ਹਾ ਦੱਸ ਕੇ ਤੇ ਉੱਥੇ ਖੜੇ ਹੋ ਜਾਣਾ ਕੱਪੜਿਆਂ ਦੀ ਨਿਸ਼ਾਨੀ ਹੋਰ ਚੀਜ਼ਾਂ ਉਹ ਉਹੀ ਇਸ ਮੋਡਸ ਪ੍ਰੈਂਡੀ ਅਜੇ ਤੱਕ ਕੰਟੀਨਿਊ ਕਰ ਰਿਹਾ ਹੈ ਇਹ ਉਹ ਨਹੀਂ ਉਹ ਤਾਂ ਬੰਦੇ ਆਇਡੈਂਟੀਫਾਈ ਹੋ ਗਏ ਆ ਜੀ ਉਹ ਬੜੇ ਜਲਦੀ ਫੜ ਲਾਂਗੇ ਆਪਾਂ ਹਾਂਜੀ ਸਰ ਬਸ ਕਿੰਨਾ ਮਾਰਦੇ ਫੜਿਆ ਹੱਥ ਉਹ ਜਾ ਚਿਰ ਉਹ ਵੀ ਆਪਾਂ ਦੁਬਾਰਾ ਗੱਲ ਕਰਾਂਗੇ ਜੀ ਇਨਵੈਸਟੀਗੇਸ਼ਨ ਦਾ ਮੈਟਰ ਆ ਆਪਾਂ ਜਦੋਂ ਹੋ ਗਈ ਫਾਈਨਲਾਈਜ਼ ਤੁਹਾਡੇ ਨਾਲ ਡੈਫੀਨਿਟਲੀ ਅਸੀਂ ਹੋਰ ਕਿੰਨਾ ਸ਼ੇਅਰ ਕਰਨੀ ਤੁਹਾਡੇ ਨਾਲ ਹੀ ਕਰਨੀ ਹੈ ਜੀ ਸਰ ਅਜੇ ਤੱਕ ਪੁੱਛੀ ਚਾਹਿਆ ਕਿ ਕਿੰਨੇ ਪੈਸੇ ਇਹਨਾਂ ਨੂੰ ਦਿੱਤੇ ਗਏ ਆ ਜੀ ਦਾ ਪੈਸੇ ਦੀ ਫਾਈਨੈਂਸ਼ੀਅਲ ਟ੍ਰੇਲ ਇਹਨਾਂ ਦੇ ਬੈਂਕ ਬੈਂਕ ਅਕਾਊਂਟ ਲਏ ਆ ਜੀ ਅਸੀਂ ਤੇ ਉਹ ਸਾਰਾ ਦੇਖ ਰਹੇ ਆ ਹਵਾਲਾ ਵਾਲਾ ਐਂਗਲ ਵੀ ਜੇ ਪੈਸੇ ਆਏ ਤਾਂ ਪਾਕਿਸਤਾਨ ਵਾਪਸ ਕਿੱਦਾਂ ਜਾਂ ਉਹ ਵੀ ਸਾਡੇ ਸੀਆਈ ਇਨਸਪੈਕਟਰ ਸਾਹਿਬ ਕਾਫੀ ਇਸੇ ਨੇੜੇ ਪਹੁੰਚੇ ਹੋਏ ਨੇ ਬੜਾ ਮਾਈਨੂਟਲੀ ਕੰਮ ਕਰ ਰਹੇ ਕਿਸ ਨਾਲ ਸੰਪਰਕ ਚਾਹੀਦਾ ਸਰ ਫਤਿਹ ਸਿੰਘ ਜੀ ਕੋ ਯਾਰ ਇਹ ਜਿਹੜੇ ਬਾਉਂਡਰਰੀ ਏਰੀਆ ਦੇ ਬੰਦੇ ਨੇ ਇਹਨਾਂ ਨਾਲ ਤੁਹਾਨੂੰ ਪਤਾ ਪਹਿਲਾਂ ਵੀ ਹੁੰਦਾ ਕਿ ਉਧਰੋਂ ਵੀ ਕੋਸ਼ਿਸ਼ ਜਾਰੀ ਰਹਿੰਦੀ ਹੈ ਤੇ ਇਹ ਵੀ ਸਾਡੇ ਬੰਦੇ ਵੀ ਕੱਟ ਨਹੀਂ ਕਰਦੇ ਇਸ ਦਾ ਪੈਸੇ ਦੇ ਲਾਲਚ ਸਰ ਜੀ ਮੈਂ ਤੁਹਾਨੂੰ ਦੱਸਿਆ ਕਿ ਬਲਵਿੰਦਰ ਜੀ ਦਾ ਕਾਫੀ ਉਹ ਕਿਆ ਜਸਰ ਦਾ ਜਿਹੜੀ ਆਰਥਿਕ ਸਥਿਤੀ ਜਿਹੜੀ ਇਕਨੋਮਿਕ ਸਿਚੁਏਸ਼ਨ ਹੁੱਕ ਕਰਦਾ ਐਸ ਤੋਂ ਪਹਿਲੇ ਵੀ ਇਹ ਖੇਤਰਾਂ ਦੇ ਪਦੇ ਪੜੇ ਗਏ ਜਿਹੜੀ ਜੇ ਮੋਡਲ ਸਪੈਂਡ ਦੀ ਵੈਲਿਊ ਕੀਤੀ ਜਾਂਦੀ ਤੇ ਜਿੰਨਾ ਵੀ ਆਰਥਿਕ ਸਥਿਤੀ ਘਾਟਾ ਉਹੀ ਇਸ ਚਾਲ ਚ ਪਾਕਿਸਤਾਨ ਦੇ ਹੈਂਡਲ ਬਣਨੇ ਆ ਕੁਝ ਜਿਆਦਾ ਜਿਆਦਾਤਰ ਜਿਹੜੇ ਇਕਨੋਮਿਕ ਜਿਹੜੇ ਥੋੜਾ ਜਿਹਾ ਟਾਈਟ ਨੇ ਜਾਂ ਇਕਨੋਮਿਕ ਸਥਿਤੀ ਜਿਹੜੀ ਨਹੀਂ ਚੰਗੀ ਉਹ ਜ਼ਿਆਦਾ ਉਹਨਾਂ ਦੇ ਮਤਲਬ ਗੱਲਾਂ ਚ ਆਉਂਦੇ ਆ ਲੋ ਬਾਚ ਆ ਜਾਂਦੇ ਆ ਤੇ ਉਹੀ ਆ ਅੱਗੇ ਜਾ ਕੇ ਇਹੋ ਜਿਹੇ ਕੰਮਾਂ ਚ ਇਨਵੋਲ ਹੁੰਦੇ ਆ ਹੁਣ ਜੇ ਆਪਾਂ ਇਹਨਾਂ ਦੀ ਕੁਆਲਿਟੀ ਦੇਖੋ ਤੁਸੀਂ ਪਿਸਟਲ ਦੀ ਮੈਂ ਸਮਝਦਾ ਕਿ ਬਿਲਕੁਲ ਬ੍ਰੈਂਡ ਨਿਊ ਆ ਬੜੇ ਸਫਿਸਟੀਕੇਟਿਡ ਪਿਸਟਲ ਨੇ ਇਹ ਵੀ ਪਤਾ ਲੱਗਿਆ ਕਿ ਪਾਕਿਸਤਾਨ ਚ ਵੀ ਕੋਈ ਹੋਜੀ ਇਹਨਾਂ ਨੇ ਉੱਥੇ ਲਾਈ ਹੋਈ ਹੈ ਫੈਕਟਰੀ ਵਗੈਰਾ ਤੋਂ ਹਾਲਾਂਕਿ ਬਲੌਕ ਜਿਹੜਾ ਆਸਟਰੀਅਨ ਹੈ ਪੀਐਕਸ 5 ਵੀ ਯੂਰੋਪੀਅਨ ਹੈਗੇ ਨੇ ਪਰ ਉੱਥੇ ਵੀ ਇਹ ਮੈਨੂਫੈਕਚਰ ਕਰਕੇ ਤੇ ਉਦੀ ਸੇਮ ਟੂ ਸੇਮ ਜਿਹੜੀ ਹੈ ਉਹ ਕਾਪੀ ਵੀ ਕਰ ਲੈਂਦੇ ਆ ਤੇ ਉਹਦੀ ਜਿਹੜੀ ਸਫਿਸਟੀਕੇਟਿਡ ਤੇ ਉਹਦੀ ਜਿਹੜੀ ਜਿਹਨੂੰ ਆਪਾਂ ਚੱਲ ਕਹਿੰਦੇ ਆ ਵੈਪਨ ਦੀ ਉਹਦੀ ਜਿਹੜੀ ਯੂਜੇਜ ਹੈ ਉਹ ਬਹੁਤ ਹੀ ਲੀਥਲ ਹੈਗੀ ਹੈ ਇਹਨਾਂ ਦੀ ਐਮੂਨੀਸ਼ਨ ਵੀ ਉਹ ਗਾਹ ਕੁ ਰੱਖੀ ਹੋਈ ਐ ਐਮੂਨੀਸ਼ਨ ਵੀ ਆਏ ਆਉਣਾ ਸੀਗਾ ਜੀ ਉਹ ਵੀ ਅਸੀਂ ਫੜ ਲੈਣਾ ਹੁਣ ਸਾਡੇ ਹੈ ਧਿਆਨ ਚੋ ਵੀ ਬੰਦਾ ਉੱਚ ਲੱਗੇ ਹੋਏ ਸਰ ਪੈਸਾ ਆਉਂਦਾ ਕਿਸ ਤਰ੍ਹਾਂ ਰੈਂਡਿਲ ਹੁੰਦਾ ਹੈ ਕੋਈ ਦੁਬਈ ਵਾਇਆ ਹੁੰਦਾ ਹੈ ਕਿਉਂਕਿ ਜੇਕਰ ਕੰਸਾਈਨਮੈਂਟ ਆਉਂਦੀ ਹੈ ਤਾਂ ਪੈਸੇ ਹੀ ਦਿੰਦੇ ਹੁਣ ਕਿ ਉਹ ਤਾਂ ਆਫਕੋਰਸ ਨਹੀਂ ਕਰ ਰਹੇ ਉਹ ਕੋਈ ਅਕਾਉਂਟਸ ਦੇ ਤੂ ਦਿੰਦੇ ਆ ਵਾਇਆ ਦੁਬਈ ਜਾਂ ਕਿਸ ਤਰ੍ਹਾਂ ਜਾਂਦਾ ਜੀ ਨਾਲ ਦੇ ਦੇਖੋ ਬੇਸਿਕਲੀ ਤਾਂ ਪਤਾ ਕੀ ਹੁੰਦਾ ਜੀ ਜ਼ਿਆਦਾਤਰ ਹਵਾਲੇ ਦਾ ਬੰਦਾ ਆਇਆ ਹਿਊਮਨ ਆ ਕੇ ਦਿੱਲੀ ਦੁੱਲੀ ਤੋਂ ਜਿਵੇਂ ਆਪਾਂ ਪਹਿਲਾਂ ਫੜੇ ਲੁਧਿਆਣੇ ਦੇ ਵੀ ਬੰਦੇ ਫੜੇ ਆ ਈਵਨ ਹਾਇਜ਼ਰੀ ਵਾਲਾ ਆਪਾਂ ਤੁਹਾਨੂੰ ਯਾਦ ਹੋਣਾ ਫੜਿਆ ਸੀ ਬੰਦਾ ਇੱਕ ਉਹ ਸਾਰੇ ਕਿਉਂਕਿ ਬਾਹਰ ਐਕਸਪੋਰਟ ਵਗੈਰਾ ਦਾ ਕੰਮ ਵੀ ਚੱਲਦਾ ਹੈ ਹੋਰ ਗ ਉਸੇ ਅਡਜਸਟਮੈਂਟ ਕਰਦੇ ਪਹਿਲਾਂ ਆਪਾਂ ਤੁਹਾਨੂੰ ਯਾਦ ਹੋਣਾ ਹੈ Rajasthan ਦੇ ਵਿੱਚ ਵੀ ਕਾਫੀ ਲੋਕ ਫੜੇ ਸੀ ਜਿਹੜੇ ਕਿ ਹਵਾਲੇ ਨਾਲ ਹੀ ਰਿਲੇਟਡ ਸੀਗੇ ਹਰਿਆਣੇ ਤੋਂ ਹੋਰ ਸਾਰੇ ਸੋ ਬੇਸਿਕਲੀ ਕੀ ਹੈ ਕਿ ਜਿਹੜੇ ਚੈਨਲਸ ਨੇ ਹਵਾਲੇ ਦੇ ਉਹਨਾਂ ਨੂੰ ਕਿਤੇ ਨਾ ਕਿਤੇ ਟੱਚ ਕਰ ਲੈਂਦੇ ਵਾਇਆ ਦੁਬਈ ਹੀ ਜ਼ਿਆਦਾ ਰੂਟ ਅੱਜਕੱਲ ਮੇਨ ਜਿਹੜਾ ਸਾਹਮਣੇ ਆ ਰਿਹਾ ਹੈ ਠੀਕ ਹੈ ਥੈਂਕਿਊ ਜੀ